ਲਓ ਜੀ ਮਿੱਤਰੋ, ਕਰਤਾ ਥ੍ਰੈਸ਼ਰ ਵੀ ਫਿੱਟ, ਹੋਜਿੰਗ ਹਾਜਿੰਗ ਕਰਤੇ, ਪੁਲਾ ਪਾਤਾ। ਇਹ ਨਾ ਹੀ ਆਪਾਂ ਜੀ ਟਾਇਰ ਲਾਇਆ ਲਾਹੁਣ ਲੱਗਿਆਂ ਤੇ ਨਾ ਹੀ ਚੜ੍ਹਾਉਣ ਲੱਗਿਆਂ ਟਾਇਰ ਲਾਇਆ। ਕਰੋ ਚੈੱਕ। ਤੇ ਇੱਧਰੋਂ ਹੁਣ ਪੁਲਾ ਆਪਣਾ ਲਹਿ ਜਾਏਗਾ। ਥੋੜ੍ਹੀ ਜਿਹੀ ਹੋਰ ਤੋਰ ਦਿਆਂ। ਹਾਂਜੀ ਤੇ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਆ। ਅੱਜ ਆਪਾਂ ਕਾਫੀ ਟਾਈਮ ਬਾਅਦ ਵਲੌਗ ਸ਼ੂਟ ਕਰਨ ਲੱਗੇ ਆ ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਘੱਟੋ ਘੱਟ ਆਪਾਂ ਨੂੰ 8 ਮਹੀਨੇ ਹੀ ਹੋ ਗਏ ਆ। ਤੇ ਆਪਾਂ ਲਾਹੁਣੇ ਆ ਕੰਬਾਈਨਾਂ ਦੀਆਂ ਤਰਪਾਲਾਂ ਤੇ ਵਿਖਾਉਣੇ ਆ ਤੁਹਾਨੂੰ ਅੱਗੇ ਦੀ ਅੱਗੇ। ਤੇ ਕਰੋ ਚੈੱਕ ਅੱਗੇ ਦੀ ਅੱਗੇ ਦੀ। ਹਾਂਜੀ ਤੇ ਮਿੱਤਰੋ, ਆਪਾਂ ਇੱਕ ਕੰਬਾਈਨ ਆਪਣੀ ਇੱਕ ਨੰਬਰ ਖੋਲ੍ਹਤੀ ਅੱਜ, ਫੀਡਰ ਫੂਡਰ ਲਾਹਤਾ ਤੇ ਬਾਕੀ ਦੇਖਦੇ ਹਾਂ ਕਿੰਨਾ ਕੰਮ ਨਿਕਲਦਾ, ਕਿਉਂਕਿ ਇਹ ਮਸ਼ੀਨ ਦਾ ਆਪਣਾ ਕੰਮ ਥੋੜ੍ਹਾ ਹੀ ਆ ਤੇ ਸ਼ਾਇਦ ਗਾਈਡ ਡਰਮ ਦੀ ਪੱਤੀ ਲਾਉਣੀ ਪਵੇ ਤੇ ਆਪਾਂ ਲਾਵਾਂਗੇ, ਨਹੀਂ ਤਾਂ ਆਪਾਂ ਥ੍ਰੈਸ਼ਰ ਚੇਂਜ ਕਰਨਾ, ਕਿਉਂਕਿ ਬੈਰਿੰਗ ਸ਼ੈਰਿੰਗ ਟੋਟਲੀ ਨਵੇਂ ਆ, ਬੈਲਟਾਂ 3175 ਤੋਂ ਲੈ ਕੇ ਆਪਾਂ ਸਾਰੀਆਂ ਨਵੀਆਂ ਹੀ ਪਾਈਆਂ ਸੀ ਤੇ ਬਾਕੀ ਹਾਈਡ੍ਰੋਲਿਕ ਪੰਪ ਤੋਂ ਲੈ ਕੇ ਟੋਟਲੀ ਸਮਾਨ ਨਵਾਂ, ਗੇਅਰ ਗੂਰ ਵੀ ਓਕੇ ਆ, ਕਲੱਚ ਵੀ ਓਕੇ ਆ, ਚੈੱਕ ਕਰ ਲਿਆ ਆਪਾਂ। ਤੇ ਇੱਕ ਆਪਣੀ ਖੜ੍ਹੀ ਆ ਕੰਬਾਈਨ, ਇਹ ਦੇਖਾਂਗੇ ਜੇ ਸੇਲ ਹੋ ਗਈ ਆਪਾਂ ਸੇਲ ਕਰ ਦਾਂਗੇ, ਨਹੀਂ ਤਾਂ ਚਲਾਵਾਂਗੇ। ਆਪਣਾ ਸੇਲ ਪਰਚੇਜ਼ ਦਾ ਕੰਮ ਹੋਣ ਕਰਕੇ ਨਾਲ ਤੇ ਤਾਂਹੀਓ ਵੀਡੀਓ ਦਾ ਟਾਈਮ ਨਹੀਂ ਸੀ ਲੱਗਦਾ। ਤੇ ਬਾਕੀ ਜੇ ਕਿਸੇ ਵੀ ਬਾਈ ਨੇ ਕੰਬਾਈਨ ਲੈਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ, ਜਾਂ ਕਿਸੇ ਨੇ ਵੇਚਣੀ ਹੋਵੇ, ਡਿਸਕ੍ਰਿਪਸ਼ਨ 'ਚ ਆਪਾਂ ਆਪਦਾ ਫੋਨ ਨੰਬਰ ਪਾ ਦਾਂਗੇ। ਤੇ ਹੁਣ ਇਹਦਾ ਆਪਾਂ ਥ੍ਰੈਸ਼ਰ ਪੱਟਦੇ ਆਂ। ਆਪਾਂ ਪਿਛਲੇ ਸੀਜ਼ਨ ਦੋਵਾਂ ਕੰਬਾਈਨਾਂ ਨੂੰ ਰਸ ਬਾਰਾਂ ਵੀ ਨਵੀਆਂ ਲਾਈਆਂ ਸੀ ਤੇ ਮਸ਼ੀਨਾਂ ਦੀ ਤਰਪਾਲ ਆਪਾਂ ਅੱਜ ਲਾਹਤੀ ਆ। ਤੇ ਬਾਕੀ ਕਰੋ ਅੱਗੇ ਦੀ ਅੱਗੇ ਚੈੱਕ। ਤੇ ਬੰਦਾ ਆਪਣਾ ਅੱਜ ਆਇਆ, ਜੇ ਦੋਵੇਂ ਰਿਪੇਅਰ ਕਰਕੇ ਵਿਸ਼ਾਲਾਂ ਦੇਖਾਂਗੇ, ਜੇ ਸੇਲ ਹੋ ਗਈ ਠੀਕ ਆ, ਨਹੀਂ ਤਾਂ ਫਿਰ ਆਪਾਂ ਆਹ ਵੀ ਕੰਬਾਈਨ ਚਲਾਵਾਂਗੇ। ਇੱਕ ਆਪਣੇ ਕੋਲੇ 12 ਮਾਡਲ ਕਰਤਾਰ ਖੜ੍ਹੀ ਆ, ਉਹ ਪਾਸੇ ਖੜ੍ਹੀ ਆ, ਉਹ ਵੀ ਸੇਲ ਲਈ ਆ। ਤੇ ਜੇ ਕੋਈ ਕਰਤਾਰ ਦਾ ਚਾਹਵਾਨ ਹੋਵੇ ਤੇ ਆਪਾਂ ਕਰਤਾਰ ਵੀ ਸੇਲ ਕਰ ਦਾਂਗੇ। ਤੇ ਬਾਕੀ ਇਹ ਤੁਹਾਨੂੰ ਆਪਾਂ ਕਰਾਉਣੇ ਚੈੱਕ ਅੱਗੇ ਦੀ ਅੱਗੇ। ਆਪਣਾ ਬੰਦਾ ਆ ਗਿਆ। ਤੇ ਬਾਕੀ ਕਰਦੇ ਆ ਜੀ ਅੱਗੇ ਦੀ ਅੱਗੇ ਕੰਟੀਨਿਊ ਕੰਮ। ਲਓ ਵੀ ਆਪਾਂ ਬਿਨਾਂ ਟਾਇਰ ਲਾਏ ਲਾਹੁਣ ਲੱਗੇ ਪੁਲਾ। ਸ਼ਾਫਟ ਆਪਾਂ ਐਂ ਨੂੰ ਤੋਰਤੀ ਆ ਤੇ ਇੱਧਰੋਂ ਹੁਣ ਪੁਲਾ ਆਪਣਾ ਲਹਿ ਜਾਏਗਾ। ਥੋੜ੍ਹੀ ਜਿਹੀ ਹੋਰ ਤੋਰ ਦਿਆਂਗੇ, ਉੱਧਰਲਾ ਹੋ ਜਾਏਗਾ। ਆਪਾਂ ਕੱਢਤਾ ਐਂ ਨੂੰ।
ਨਹੀਂ। ਸਿੱਧੀ ਨਹੀਂ।
ਤੇ ਬਾਕੀ ਕਰੋ ਚੈੱਕ।
ਥੋੜ੍ਹਾ ਕਰ ਰਹੀਏ, ਰੱਸਾ ਪਾ ਲੈਨੇ ਆ ਪੁਲੇ ਨੂੰ, ਉੱਤੇ ਟੰਗ ਦਿੰਨੇ।
ਤੇ ਬਸ ਆਸਰਾ ਕਰਕੇ ਐਵੇਂ ਚੱਕ ਕੇ ਐਂ ਖਿੱਚ।
ਹੋਰ ਕੱਢਤਾ ਜੀ ਆਪਾਂ ਥ੍ਰੈਸ਼ਰ ਬਾਹਰ ਤੇ ਦੇਖਦੇ ਆਂ ਹੁਣ ਵੀ ਕੀ ਸਿਸਟਮ ਆ, ਕੀ ਨਹੀਂ। ਗੈਰ ਡਰਮ ਦੀ ਪੱਤੀ ਤਾਂ ਆਪਣੀ ਲੱਗਦੀ ਸੈੱਟ, ਜੇ ਸੈੱਟ ਹੋਈ ਤੇ ਆਪਾਂ ਥ੍ਰੈਸ਼ਰ ਫਸਾ ਹੀ ਦੇਣਾ, ਕਿਉਂ ਸਪਾਈਕਾਂ ਨਵੀਆਂ, ਉਹ ਥ੍ਰੈਸ਼ਰ ਆਪਾਂ ਨਵਾਂ ਹੀ ਬਣਾਇਆ ਤੇ ਸਪਾਈਕਾਂ ਘੱਟ ਆ, ਸਪਾਈਕਾਂ ਆਪਾਂ ਪੂਰੀਆਂ ਕਰ ਦਿਆਂਗੇ। ਤੇ ਬਾਕੀ ਮੇਨ ਕੰਮ ਆ ਡੈਕਸ਼ਨ ਦਾ, ਜੈਂਟ ਲੀਕ ਆ, ਇਹ ਚੈੱਕ ਕਰਾਂਗੇ ਇੱਕ, ਤੇ ਜਾਂ ਬਲੇਡ ਦੇ ਮੰਨ ਕੇ ਚੱਲੋ ਵੀ ਬਲੇਡ ਟੁੱਟੇ ਆ, ਸਟਿੱਪ ਝੰਡਾਂਗੇ, ਕਿਉਂ ਚੈਨਾਂ ਚੂਨਾਂ ਤਾਂ ਆਪਾਂ ਪਾਈਆਂ ਨਵੀਆਂ ਹੀ ਸਾਰੀਆਂ ਹੀ, ਸਪਰੌਟ ਵੀ। ਆਪਾਂ ਜੀ ਕਰਤੀ ਬਾਸਕਟ ਫਿੱਟ, ਜਿਹੜੀਆਂ ਸਪਾਈਕਾਂ ਆਪਾਂ ਉਦੋਂ ਖੋਲ੍ਹੀਆਂ ਸੀ ਬਾਪ ਦੀ ਤੇ ਉਹ ਕੱਸ ਕੇ ਤੇ ਪਾਤੀ ਬਾਸਕਟ। ਤੇ ਹੁਣ ਪਾਉਣੇ ਆ ਥ੍ਰੈਸ਼ਰ। ਮਸ਼ੀਨ ਦਾ ਕੰਮ ਆਪਣੀ ਦਾ ਕੋਈ ਨਹੀਂ ਨਿਕਲਿਆ, ਬਸ ਗਰੀਸ ਕਰਤਾ ਇੱਕ, ਆਪਾਂ ਨੂੰ ਬੈਰਿੰਗ ਤੱਕ ਨਹੀਂ ਅਜੇ ਤੱਕ ਪਾਉਣਾ ਪਿਆ। ਬਾਕੀ ਬਾਹਰਲੀਆਂ ਚੀਜ਼ਾਂ ਗਰੀਸ ਕਰਦੇ ਆ ਪਹਿਲਾਂ, ਅੰਦਰ ਵਾਲਾ ਸਾਰਾ ਆਪਾਂ ਕੰਮ ਓਕੇ ਕਰਤਾ। ਤੇ ਰਬੜਾਂ ਰੂਬੜਾਂ ਵੀ ਸਾਰੀਆਂ ਓਕੇ ਆ, ਬੈੱਡ ਬੁੱਡ ਦੀਆਂ ਚੈੱਕ ਕਰ ਲਈਆਂ। ਤੇ ਪਾਉਣੇ ਆ ਆਪਾਂ ਹੁਣ ਥ੍ਰੈਸ਼ਰ। ਸਪਾਈਕਾਂ ਸਪੂਕਾਂ ਜਿਹੜੀਆਂ ਮਾੜੀਆਂ ਮੋੜ ਖਰਾਬ ਆ, ਉਹ ਆਪਾਂ ਸੈੱਟ ਵਿੱਚੋਂ ਵਿੱਚੋਂ ਬਦਲਤੀਆਂ ਨੇ ਜਿੰਨੀਆਂ ਕੁ ਪੈਣ ਵਾਲੀਆਂ ਸੀ, ਜਿਵੇਂ ਆਹ ਬਾਸਕਟ ਦੀਆਂ ਹੋ ਗਈਆਂ। ਤੇ ਹੁਣ ਆ ਬੈਰਿੰਗ ਵੱਡੇ ਹੋ ਜਾਣਗੇ ਤੇ ਗਰੀਸ ਕਰਦੇ ਆ। ਢਿੱਲਾਂ ਢੁੱਲਾਂ ਵੀ ਚੈੱਕ ਕਰ ਲਈਆਂ, ਗੈਰ ਡਰਮ ਦੀਆਂ, ਬੈਰਿੰਗ ਵੀ ਹੋ ਗਏ ਆ। ਤੇ ਬਾਕੀ ਕਰਦੇ ਆ ਕੰਟੀਨਿਊ ਅੱਗੇ ਥ੍ਰੈਸ਼ਰ ਪਾ ਕੇ। ਲਓ ਵੀ ਸੱਜਣੋ, ਪਾਤਾ ਥ੍ਰੈਸ਼ਰ, ਹੁਣ ਪਾਉਣ ਲੱਗੇ ਸ਼ਾਫਟ। ਤੇ ਸ਼ਾਫਟ ਸ਼ੂਟ ਪਾ ਕੇ ਦੇਖਦੇ ਆ ਫਿਰ।
ਠੋਕ ਲਈਏ ਬਾਹਰ।
ਕੱਲੀ ਸ਼ਾਫਟ ਪਾ ਦਈਏ, ਬਾਅਦ ਚੋਂ ਬੈਰਿੰਗ ਠੋਕ ਦੇਣੇ, ਇਹਦੇ ਸਿੱਧੇ ਹੀ ਆ।
ਕੱਪੜਾ ਦੇ ਮਾੜਾ।
ਪਲੰਜਰ ਸਾਈਜ਼ ਬੈਰਿੰਗ ਆ।
ਕੱਪੜਾ ਫੜੀਂ।
ਉਹ ਕੱਪੜਾ ਫੜ, ਮਿੱਟੀ 'ਚ ਰੋਲਤਾ ਸਾਰਾ। ਦੇਖਦੇ ਆ ਜੇ ਟਾਈਮ ਲੱਗ ਗਿਆ, ਫੀਡਰ ਆਪਾਂ ਪਾ ਹੀ ਦੇਣਾ। ਕਟਰ ਦਾ ਥੋੜ੍ਹਾ ਜਿਹਾ ਕੰਮ ਹੈਗਾ, ਉਹਦੇ ਵਾਲ ਆਪਾਂ ਸੈੱਟ ਕਰਾਉਣੇ ਆ। ਤੇ ਬਾਕੀ ਚੈਨਾਂ ਨਵੀਆਂ, ਮੇਨ ਸ਼ਾਫਟਾਂ ਤੇ ਬੈਰਿੰਗ ਇਹ ਵੀ ਨਵੇਂ ਆ। ਰੀਲ ਦੀਆਂ ਪਾਈਪਾਂ ਪੂਪਾਂ ਵੀ ਨਵੀਆਂ ਪਾਈਆਂ ਆਪਾਂ। ਆਹ ਸਪਰੌਟ ਸਣੇ ਚੈਨਾਂ ਨਵੀਆਂ ਫੀਡਰ ਦੀਆਂ। ਬਾਕੀ ਦੇਖਦੇ ਆ ਕੀ ਬਣਦਾ, ਫਿਰ ਆਪਾਂ ਦੂਜੀ ਮਸ਼ੀਨ ਖੋਲਾਂਗੇ ਜਾਂ ਫਿਰ ਹਰਜੀਤ ਖੋਲਾਂਗੇ। ਬਾਸਕਟ ਚੱਕਣਾ ਆਈਏ, ਥ੍ਰੈਸ਼ਰ ਚੱਕਿਆ ਜਾਊਗਾ ਐ ਵੀ। ਲਓ ਜੀ ਮਿੱਤਰੋ, ਕਰਤਾ ਥ੍ਰੈਸ਼ਰ ਵੀ ਫਿੱਟ, ਹੌਲਿੰਗ ਹਾਜਿੰਗ ਕਰਤੇ, ਪੁਲਾ ਪਾਤਾ। ਇਹ ਨਾ ਹੀ ਆਪਾਂ ਜੀ ਟਾਇਰ ਲਾਇਆ ਲਾਹੁਣ ਲੱਗਿਆਂ ਤੇ ਨਾ ਹੀ ਚੜ੍ਹਾਉਣ ਲੱਗਿਆਂ ਟਾਇਰ ਲਾਇਆ। ਕਰੋ ਚੈੱਕ, ਆ ਵੇਖ ਲਓ, ਨਟ ਉਵੇਂ ਦੇ ਉਵੇਂ ਹੀ ਆ, ਵੀਲ ਪਾਨਾ ਵੀ ਨਹੀਂ ਲਾਇਆ ਆਪਾਂ ਨਟਾਂ ਨੂੰ। ਤੇ ਅੱਜ ਆਪਾਂ ਲੱਗੇ ਸੀ 12 ਵਜੇ ਤੇ ਟਾਈਮ 4 ਵੱਜ ਗਏ ਆ ਤੇ ਮਾਲਕ ਨੇ ਵੀ ਮਿਹਰ ਕਰਤੀ ਆ, ਮੀਂਹ ਫਿਰ ਦੁਬਾਰਾ ਆ ਗਿਆ। ਬਾਕੀ ਕਰਦੇ ਆ, ਚੰਦ ਚੁੰਦ ਕੱਸਤੇ ਆ ਤੇ
ਰੁਕੇਗੀ ਫਿਰ ਗੱਲ।
ਬਾਰਿਸ਼ ਆਉਣ ਲੱਗ ਪਈ ਆ ਹੁਣ। ਸਾਡੇ ਫੋਰਮੈਨ ਦੀ ਵੀ ਗੱਲ ਸੁਣ ਲਓ ਕੀ ਆਂਹਦਾ।
ਹਾਂਜੀ, ਹੁਣ ਬਾਰਿਸ਼ ਹੋਣ ਲੱਗ ਗਈ, ਕੋਈ ਘੰਟਾ ਵੇਟ ਕਰਕੇ ਫਿਰ ਪਾਵਾਂਗੇ ਸਟੋਰੀ।
ਹਾਂ, ਵੇਟ ਕਰਕੇ ਤੇ ਫਿਰ ਆਪਾਂ ਜੇ ਫੀਡਰ ਲਾਉਣ ਲੱਗਿਆ ਫਿਰ ਆਪਾਂ ਕਰਦੇ ਗੱਲਬਾਤ।
ਫਿਰ ਸਟੋਰੀ, ਫਿਰ ਸਟੋਰੀ ਪਾਵਾਂਗੇ।
ਤੇ
ਉਨੀ ਦੇਰ ਬ੍ਰੇਕ ਲੈਨੇ ਥੋੜਾ ਜਿਹਾ।
ਗਰੀਸ ਗਰੂਸ ਆਪਾਂ ਮੇਨ ਬੈਰਿੰਗਾਂ ਸਾਰਿਆਂ ਨੂੰ ਕਰਤਾ ਵਿੱਚ, ਜਿਵੇਂ ਫੂਸ ਵਾਲੇ ਨੂੰ ਵੀ ਜਿਹੜੀਆਂ ਅੰਦਰਲੀਆਂ ਚੀਜ਼ਾਂ ਰਬੜਾਂ ਰੂਬੜਾਂ ਚੈੱਕ ਕਰ ਲਈਆਂ। ਤੇ ਬਾਕੀ ਦੇਖਦੇ ਆ ਹੁਣ
ਬਾਹਰ ਦੀਆਂ ਰਬੜਾਂ।
ਸਵੇਰੇ ਵੇਖਦੇ ਆ, ਜੇ ਇਹਦਾ ਅੱਜ ਕੰਮ ਕੰਪਲੀਟ ਹੋ ਗਿਆ ਜਾਂ ਆਹ ਖੋਲਾਂਗੇ ਵਿਸ਼ਾਲ ਜਾਂ ਅਰਜੀਤ ਖੋਲਾਂਗੇ ਤੇ ਦੇਖਦੇ ਆ। ਬਾਕੀ ਮੌਸਮ ਕਰੋ ਚੈੱਕ। ਉਹ ਜੀ ਕਰਤਾ ਇੱਕੋ ਜਿਹਾ ਥ੍ਰੈਸ਼ਰ ਤੇ ਹੁਣ ਕਾਟਰਾਂ ਲਾਉਣੇ ਆ ਤੇ ਕਰਦੇ ਬਾਸਕਟ ਸੈੱਟ।
ਆ ਵਿਚਾਲੜੀ ਤੇ ਆਣੀ ਸੀ ਹਨਾ।
ਤੇ ਮੌਸਮ ਜ਼ਿਆਦਾ ਹੀ ਖਰਾਬ ਹੋ ਗਿਆ, ਮੀਂਹ ਪੈਣ ਲੱਗ ਪਿਆ ਤੇ ਹੁਣ ਆਪਾਂ ਸਮਾਨ ਸੰਭਾਲਦੇ ਆ, ਨਹੀਂ ਤਾਂ ਆਪਾਂ ਫੀਡਰ ਲਾ ਦੇਣਾ ਸੀਗਾ।
ਹਾਂਜੀ, ਫਿਲਟਰ ਸਾਡੇ ਤਿਆਰ ਸੀ ਨਾਲ ਹਾਂ,
ਫੀਡਰ ਫੂਡਰ ਤਿਆਰ ਸੀਗਾ। ਫੋਰਮੈਨ ਸਾਡਾ ਬੜਾ ਧੱਕੜੇ ਬੰਦਾ, ਇਹ ਆਪਣੇ ਨਾਲ ਲੋਕਡਾਊਨ 'ਚ ਇਹਨੇ ਆਹ ਮਸ਼ੀਨ ਤੇ ਸੀਜ਼ਨ ਲਾਇਆ ਸੀਗਾ
ਲੋਕਡਾਊਨ ਚ ਲੋਕਡਾਊਨ ਤੋੜਿਆ ਸੀ ਅਸੀਂ ਮਾਝੇ ਜਾ ਕੇ।
ਮਾਝੇ ਜਾ ਕੇ। ਉਦੋਂ ਪੁਲ ਤੱਕ ਆਂਦੇ ਬਾਰਡਰ ਹੀ ਲੰਘਾਈਆਂ ਸੀ ਇੱਕ ਤਰ੍ਹਾਂ ਦੀਆਂ,
ਪਾਕਿਸਤਾਨ ਹੀ ਲੰਘਣਾ ਪੈ ਗਿਆ ਸੀ ਤੇ
ਪਹਿਲਾਂ ਸਾਰੇ ਟੈਸਟ ਹੋਏ ਤੇ
ਟੈਸਟ ਵੀ ਬੜੇ ਪੁੱਠੇ ਕਰਦੇ ਰਹੇ ਨਾ ਭੈਣ ਚੋ, ਉਦੋਂ ਇਹ ਜਿਹਾ ਕੁਝ ਕਹਿ ਨਹੀਂ ਸਕਦੇ ਸੀ।
ਹਾਏ ਗਾਲ ਨਹੀਂ ਕੱਢਣੀ। ਬਾਕੀ ਮੌਸਮ ਬਹੁਤ ਖਰਾਬ ਹੋ ਗਿਆ। ਚਲੋ ਵੇਖਦੇ ਆਂ ਬਾਕੀ ਜਿੰਨਾ ਕੁ ਕੰਮ ਹੁੰਦਾ, ਕਾਟਰਾਂ ਪੱਕੀਆਂ ਕਰਕੇ ਆ ਸੌਨ ਟ੍ਰਿਪ ਤੇ ਦੂਜੀ ਪਲੇਟ ਪਲੂਟ ਆਪਾਂ ਲਾ ਦਿੰਨੇ ਆ ਤੇ ਕਰ ਦਈਏ ਐਂਡ ਵੀਡੀਓ ਦਾ ਅੱਜ ਫਿਰ।
ਹਾਂਜੀ ਹਾਂਜੀ,
ਕਰਦੇ ਬਾਏ ਫਿਰ,
ਓਕੇ ਜੀ, ਓਕੇ, ਬਾਏ ਬਾਏ, ਟਾਟਾ।
ਬਾਏ।